ਦੋ ਦਸੰਬਰ ਨੂੰ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਜੋ ਜਥੇਦਾਰ ਸਾਹਿਬਾਨ ਨੇ ਪੜ੍ਹ ਕੇ ਹੁਕਮਨਾਮੇ ਸੁਣਾਏ ਸੀ, ਉਹਨਾਂ ਹੁਕਮਨਾਮਿਆਂ ਦੇ ਦੌਰ ਦੇ ਵਿੱਚ ਕੀ ਇਹ ਵਾਕਈ ਉਹਦੀ ਦਿਸ਼ਾ 'ਚ ਚੱਲ ਰਿਹਾ? ਉਹਦੀ ਦਿਸ਼ਾ 'ਚ ਚੱਲਣ ਦੇ ਨਾਲ ਦੀ ਨਾਲ ਕੀ ਅੱਗੇ ਹੁਣ ਅੰਦਰ ਖਾਤੇ ਕੋਈ ਹੋਰ ਆਵਾਜ਼ਾਂ ਉੱਠਣ ਲੱਗੀਆਂ ਨੇ ਕਿਸੇ ਨਾ ਕਿਸੇ ਰੂਪ ਦੇ ਵਿੱਚ? ਕਾਫੀ ਲੰਮਾ ਸਮਾਂ ਟੇਕ ਆਫ ਨਹੀਂ ਹੋਇਆ ਤੇ ਹੁਣ ਜੇ ਟੇਕ ਆਫ ਹੋਇਆ ਤਾਂ ਉਹ ਕਿਹੜੀਆਂ ਗੱਲਾਂ ਨੇ ਜਿਹੜੀਆਂ ਗੱਲਾਂ ਦੇ ਨਾਲ ਅੰਦਰ ਫਿਰ ਦੁਬਾਰਾ ਇੱਕ ਦੂਜੇ ਦੇ ਨਾਲ ਕੋਈ ਨਾਰਾਜ਼ਗੀ ਜਾਂ ਆਪੋ ਆਪਣੇ ਵੱਖ ਵੱਖ ਆਈਡੀਏ ਜਿਹੜੇ ਨੇ, ਵਿਚਾਰ ਨੇ, ਉਹਨਾਂ ਦਾ ਵਖਰੇਵਾਂ ਜਿਹੜਾ ਸ਼ੁਰੂ ਹੋ ਗਿਆ। ਪੰਥਕ ਕੌਂਸਲ ਦੇ ਚੇਅਰਪਰਸਨ ਨੇ ਬੀਬੀ ਸਤਵੰਤ ਕੌਰ। ਜਦੋਂ ਇਸ ਅਕਾਲੀ ਦਲ ਦਾ ਇਜਲਾਸ ਹੋਇਆ ਸੀ, ਉਹਦੇ 'ਚ ਇੱਕ ਗੱਲ ਕਹੀ ਗਈ ਸੀ ਕਿ ਧਰਮ ਦਾ ਕੁੰਡਾ ਸਿਆਸਤ ਤੇ ਰਹਿਣਾ ਚਾਹੀਦਾ। ਪੁਰਾਣਾ ਅਕਾਲੀ ਦਲ ਇਸ ਕਰਕੇ ਆਪ ਮੁਹਾਰਾ ਹੋ ਗਿਆ ਸੀ ਕਿਉਂਕਿ ਉਹ ਰਾਜਨੀਤੀ ਦਾ ਕੁੰਡਾ ਉਹਨੇ ਧਰਮ ਤੇ ਕੀਤਾ, ਜਿਹਦੇ ਕਰਕੇ ਜਿਹੜਾ ਵੈਲਿਊ ਸਿਸਟਮ ਹੈ, ਕਦਰਾਂ ਕੀਮਤਾਂ ਨੇ, ਉਹ ਕਦਰਾਂ ਕੀਮਤਾਂ ਦੀ ਪਰਵਾਹ ਨਾ ਕਰਦੇ ਹੋਏ ਉਹ ਸਾਰੀਆਂ ਗੱਲਾਂ, ਰਾਮ ਰਹੀਮ ਤੋਂ ਮਾਫੀ ਦੇ ਸਵਾਲ, ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦੇ ਮਾਮਲੇ, ਜਿੰਨੀਆਂ ਵੀ ਘਟਨਾਵਾਂ ਉਹ ਵਾਪਰਦੀਆਂ ਰਹੀਆਂ, ਉਹਦੇ ਪਿੱਛੇ ਸਿਆਸੀ ਮਨੋਰਥ ਸੀ, ਸਿਆਸੀ ਗਰਜਾਂ ਸੀ ਔਰ ਧਰਮ ਕਿਤੇ ਦੂਰ ਚਲਾ ਗਿਆ ਸੀ। ਤਾਂ ਇਹ ਜਿਹੜਾ ਅਕਾਲੀ ਦਲ ਹੋਏਗਾ, ਇਹ ਅਕਾਲੀ ਦਲ ਧਰਮ ਦੇ ਮਾਮਲੇ ਦੇ ਵਿੱਚ, ਉਹਦੀ ਡਾਇਰੈਕਸ਼ਨ ਦੇ ਮਾਮਲੇ 'ਚ, ਉਹਦੇ ਦਿਸ਼ਾ ਨਿਰਦੇਸ਼ਾਂ ਦੇ ਮਾਮਲੇ ਚੱਲੇਗਾ। ਇਸੇ ਕਰਕੇ ਉਹ ਇਜਲਾਸ 'ਚ ਕਿਹਾ ਗਿਆ ਕਿ ਇਹ ਸਾਰੇ ਫੈਸਲੇ ਪੰਥਕ ਕੌਂਸਲ ਦੀ ਸਲਾਹ ਨਾਲ ਕਰੇਗਾ। ਕੀ ਹੁਣ ਇਹ ਫੈਸਲੇ ਸਾਰੇ ਪੰਥਕ ਕੌਂਸਲ ਦੀ ਸਲਾਹ ਨਾਲ ਨਹੀਂ ਹੋਏ? ਪੰਥਕ ਕੌਂਸਲ ਅਜੇ ਬਣਨੀ ਹੈ, ਚੇਅਰਪਰਸਨ ਹੈਗੇ ਨੇ, ਕੁਝ ਹੋਰ ਲੋਕ ਜਿਹੜੇ ਨਾਲ ਲਾ ਕੇ ਚੱਲ ਰਹੇ ਨੇ ਉਹ ਹੈਗੇ ਨੇ, ਪਰ ਪੰਥਕ ਕੌਂਸਲ ਦੇ ਚੇਅਰਪਰਸਨ ਬੀਬੀ ਸਤਵੰਤ ਕੌਰ ਨੇ ਇੱਕ ਪੋਸਟ ਪਾਈ ਹੈ, ਬਹੁਤ ਛੋਟੀ ਪੋਸਟ ਹੈ ਕੁਝ ਲਾਈਨਾਂ ਦੀ, ਉਹਦੇ ਚੋਂ ਕੀ ਨਜ਼ਰ ਆਉਂਦਾ ਤੁਹਾਨੂੰ, ਤੁਹਾਡੇ ਨਾਲ ਸਾਂਝੀ ਕਰਦੇ ਹਾਂ ਉਸ ਰੂਪ ਦੇ ਵਿੱਚ। ਬੀਬੀ ਸਤਵੰਤ ਕੌਰ ਕਹਿੰਦੇ ਨੇ ਕਿ ਸ੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਹੋਂਦ ਵਿੱਚ ਆਏ ਅਕਾਲੀ ਦਲ ਤੋਂ ਪੰਥ ਅਤੇ ਪੰਜਾਬ ਨੂੰ ਵੱਡੀਆਂ ਆਸਾਂ ਹਨ। ਸਿੱਖ ਸੰਗਤਾਂ ਦੀਆਂ ਭਾਵਨਾਵਾਂ ਹੁਕਮਨਾਮਿਆਂ ਨਾਲ ਜੁੜੀਆਂ ਹੋਈਆਂ ਹਨ। ਅਕਾਲੀ ਦਲ ਵੱਲੋਂ ਸਮੁੱਚੇ ਫੈਸਲੇ ਪੰਥਕ ਭਾਵਨਾਵਾਂ ਨੂੰ ਧਿਆਨ ਵਿੱਚ ਰੱਖਦਿਆਂ ਹੋਇਆਂ ਇਨ ਬਿਨ ਹੁਕਮਨਾਮੇ ਹੁਕਮਨਾਮਿਆਂ ਅਨੁਸਾਰ ਲਏ ਜਾਣ। ਬੀਬੀ ਸਤਵੰਤ ਕੌਰ, ਚੇਅਰਪਰਸਨ ਪੰਥਕ ਕੌਂਸਲ। ਇਹ ਤਿੰਨ ਤਰੀਕ ਦੀ ਲਿਖੀ ਹੋਈ, ਨੰਬਰ ਲਾ ਕੇ ਲਿਖੀ ਹੋਈ ਚਿੱਠੀ ਹੈ ਤੇ ਇਹ ਚਿੱਠੀ ਇਹਦਾ ਮਤਲਬ ਸ਼੍ਰੋਮਣੀ ਅਕਾਲੀ ਦਲ ਪੁਨਰ ਸੁਰਜੀਤ ਲਈ ਹੈ। ਤੇ ਇਸ ਚਿੱਠੀ ਦੇ ਲਈ ਤਾਂ ਅੱਗੇ ਕਿਹੜੀਆਂ ਗੱਲਾਂ ਤੇ ਇਤਰਾਜ਼ ਲੱਗ ਰਿਹਾ ਤੇ ਇਹ ਕਿਉਂ ਲਿਖਣੀ ਪਈ? ਇਨਡਾਇਰੈਕਟ ਚਿੱਠੀ ਹੈ, ਇਹਦੇ ਚ ਕਈ ਕੁਝ ਛੁਪਿਆ ਹੋਇਆ, ਬਹੁਤ ਕੁਝ ਹੁਕਮਨਾਮੇ ਤੇ ਅਕਾਲੀ ਦਲ ਦੀ ਬਣਤਰ ਦੇ ਮਾਮਲੇ ਦੇ ਵਿੱਚ। ਅੱਜ ਰਾਮਪੁਰ ਖੇੜੇ ਸੰਤਾਂ ਦੀ ਬਰਸੀ ਸੀ, ਉੱਥੇ ਬਹੁਤ ਸਾਰੇ ਹੋਰ ਸੱਜਣ ਵੀ ਸੀਗੇ, ਸੁਖਜਿੰਦਰ ਸਿੰਘ ਰੰਧਾਵਾ ਵੀ ਸੀ, ਡਿਪਟੀ ਚੀਫ ਮਿਨਿਸਟਰ ਰਹੇ ਜਿਹੜੇ ਮੈਂਬਰ ਪਾਰਲੀਮੈਂਟ ਨੇ, ਔਰ ਗਿਆਨੀ ਹਰਪ੍ਰੀਤ ਸਿੰਘ ਵੀ ਸੀਗੇ ਜਿਹੜੇ ਅਕਾਲੀ ਦਲ ਦੇ ਪ੍ਰਧਾਨ ਨੇ ਪੁਨਰ ਸੁਰਜੀਤ ਦੇ, ਤੇ ਇਸੇ ਤਰ੍ਹਾਂ ਬੀਬੀ ਸਤਵੰਤ ਕੌਰ ਵੀ, ਉਹ ਸਾਰੇ ਬੋਲੇ ਨੇ ਉਸ ਸਟੇਜ ਦੇ ਉੱਤੇ। ਉੱਥੇ ਬੀਬੀ ਸਤਵੰਤ ਕੌਰ ਨੇ ਇਹ ਮੁੱਦਾ ਉਠਾਇਆ ਕਿ ਖਾਲਸਾ ਪੰਥ, ਗਿਆਨੀ ਹਰਪ੍ਰੀਤ ਸਿੰਘ ਜੀ, ਤੁਹਾਨੂੰ ਕੌਮ ਨੇ ਵੱਡੀ ਜ਼ਿੰਮੇਵਾਰੀ ਸੌਂਪੀ ਹੈ, ਉਹ ਜ਼ਿੰਮੇਵਾਰੀ ਲਈ ਖਾਲਸਾ ਪੰਥ, ਖਾਸ ਤੌਰ ਤੇ ਖਾਲਸਾ ਪੰਥ ਦਾ ਨੌਜਵਾਨ ਤੁਹਾਨੂੰ ਉਡੀਕ ਰਿਹਾ ਤੁਹਾਡੇ ਸੱਦੇ ਨੂੰ, ਉਹਨਾਂ ਨੂੰ ਕੋਈ ਸੱਦਾ ਦਿਓ, ਉਹਨਾਂ ਨੂੰ ਕੋਈ ਅੱਗੇ ਪ੍ਰੋਗਰਾਮ ਦਿਓ ਤਾਂ ਕਿ ਉਹ ਇੱਕ ਭੂਮਿਕਾ ਉਹਨਾਂ ਹੁਕਮਨਾਮਿਆਂ ਦੇ ਦੋ ਦਸੰਬਰ ਦੇ ਹੁਕਮਨਾਮਿਆਂ ਦੀ ਦਿਸ਼ਾ ਦੇ ਵਿੱਚ ਕੋਈ ਗੱਲ ਉਸ ਲੈਵਲ ਦੇ ਉੱਤੇ ਚੱਲ ਸਕੇ। ਉਹਨਾਂ ਨੇ ਇੱਕ ਆਪਣੇ ਵੱਲੋਂ ਇੱਕ ਵਾਕ ਵੀ ਬੋਲਿਆ ਜਿਹੜਾ ਇਹ ਸੰਕੇਤ ਦੇ ਰਿਹਾ ਕਿ ਸਾਰੇ ਸੱਜਣ ਜਿਹੜੇ ਅਹੁਦੇਦਾਰੀਆਂ ਦੇ ਵਿੱਚ ਆਏ ਨੇ ਉਹ ਮਨਜ਼ੂਰ ਨਹੀਂ ਹੈ, ਉਹਨਾਂ ਨੂੰ ਕਿਤੇ ਬਾਹਰ ਦਾ ਰਸਤਾ ਦਿਖਾਇਆ ਜਾਣਾ ਚਾਹੀਦਾ ਜਾਂ ਪਿੱਛੇ ਚੱਲ ਕੇ ਉਹ ਚੱਲਦੇ ਰਹਿਣ ਤਾਂ ਕਿ ਅਕਾਲੀ ਦਲ ਦਾ ਜਿਹੜਾ ਕਮਿਟਮੈਂਟ ਹੈ, ਉਹ ਪ੍ਰਤੀਬੱਧਤਾ ਅਕਾਲ ਤਖਤ ਸਾਹਿਬ ਦੇ ਪ੍ਰਤੀ, ਉਹਨਾਂ ਹੁਕਮਨਾਮਿਆਂ ਪ੍ਰਤੀ ਉਹ ਪੂਰੀ ਤਰ੍ਹਾਂ ਨਿਭਾਈ ਜਾ ਸਕੇ। ਉਹਦੇ ਆਧਾਰ ਤੇ ਉਹ ਲੱਗਦਾ ਕਿ ਜਿਹੜਾ ਉਹਨਾਂ ਨੇ ਬੋਲਿਆ, ਉਹਨਾਂ ਨੇ ਇਹ ਗੱਲ ਬੋਲੀ ਹੈ ਉੱਥੇ, ਖਰੇ ਖਜ਼ਾਨੇ ਪਾਈਐ ਖੋਟੇ ਕੱਢੀਐ ਬਾਹਰ ਬਾਹਰ। ਮਤਲਬ ਜਿਹੜੇ ਜੈਨੂਅਨ ਲੋਕ ਜਾਂ ਜਿਹੜੇ ਬੰਦੇ ਉਸ ਲੈਵਲ ਦੇ ਉੱਤੇ ਨੇ ਜਿਹਦੀ ਗੱਲ ਹੋ ਰਹੀ ਹੈ ਇਹਨਾਂ ਦਿਨਾਂ ਦੇ ਵਿੱਚ, ਗੱਲ ਇਹ ਹੋ ਰਹੀ ਹੈ ਕਿ ਜਿਹੜੇ ਅਕਾਲ ਤਖਤ ਸਾਹਿਬ ਦੀ ਫਸੀਲ ਤੇ ਖੜ ਕੇ ਜਦੋਂ ਹੁਕਮਨਾਮੇ ਸੁਣਾਏ ਗਏ ਉਦੋਂ ਸਾਹਮਣੇ ਖੜੇ ਸੀਗੇ, ਉਹਦੇ ਚ ਸੁਧਾਰ ਲਹਿਰ ਦੇ ਵੀ ਆਗੂ ਸੀ ਤੇ ਉਹਦੇ ਚ ਬਾਕੀ ਵੀ ਸੀ ਸੁਖਬੀਰ ਸਿੰਘ ਬਾਦਲ ਦੇ ਨਾਲ ਦੇ ਬਾਕੀ ਦੇ ਬੰਦੇ, ਉਹ ਸਾਰਿਆਂ ਦੇ ਬਾਰੇ ਸੀ ਕਿ ਉਹਨਾਂ ਨੇ ਅਗਵਾਈ ਕਰਨ ਦੀ ਯੋਗਤਾ ਗਵਾ ਲਈ ਹੈ, ਇਸ ਕਰਕੇ ਇਹ ਅਗਵਾਈ ਨਹੀਂ ਉਹ ਕਰ ਸਕਦੇ ਤੇ ਨਵਾਂ ਅਕਾਲੀ ਦਲ, ਨਵੀਂ ਚੋਣ ਨਵੀਂ ਹੋਵੇ, ਉਹਦੀ ਵਿਆਖਿਆ ਆਪੋ ਆਪਣੇ ਤਰੀਕੇ ਦੇ ਨਾਲ ਹੈ। ਇਹ ਸਾਰੇ ਮਾਮਲਿਆਂ ਦੇ ਵਿੱਚ ਚੱਲਦੇ ਚੱਲਦੇ ਕੀ ਇਹਦਾ ਮਤਲਬ ਅਹੁਦੇਦਾਰੀਆਂ ਦੇ ਵਿੱਚ ਤੇ ਪੀਏਸੀ ਦੇ ਵਿੱਚ ਖਾਸ ਤੌਰ ਦੇ ਉੱਤੇ ਜਿਹੜੀ ਪੋਲੀਟੀਕਲ ਅਫੇਅਰਜ਼ ਕਮੇਟੀ ਬਣਾਈ ਹੈ ਉਹ ਬੀਬੀ ਸਤਵੰਤ ਕੌਰ ਨੂੰ ਤੇ ਹੋਰ ਕਈ ਸਾਰੇ ਸੱਜਣਾਂ ਨੂੰ ਮਨਜ਼ੂਰ ਨਹੀਂ ਹੈ, ਕੀ ਆਪਸ ਦੇ ਵਿੱਚ ਸਲਾਹ ਨਹੀਂ ਹੋਈ? ਔਰ ਜਿਹੜੀ ਗੱਲ ਸਾਹਮਣੇ ਆ ਰਹੀ ਹੈ ਉਹ ਆ ਰਹੀ ਹੈ ਕਿ ਜਿਹੜੀ ਪੰਜ ਮੈਂਬਰੀ ਕਮੇਟੀ ਸੀ, ਗੁਰਪ੍ਰਤਾਪ ਸਿੰਘ ਵਡਾਲਾ ਤੋਂ ਬਿਨਾਂ ਬਾਕੀ ਚਾਰੇ ਮੈਂਬਰ ਨਾਲ ਸ਼ਾਇਦ ਕੋਈ ਸਲਾਹ ਮਸ਼ਵਰਾ ਪੀਏਸੀ ਦੇ ਬਾਰੇ ਚ ਨਹੀਂ ਹੋਇਆ। ਉਹ ਮਨਪ੍ਰੀਤ ਇਆਲੀ, ਇਕਬਾਲ ਸਿੰਘ ਝੂੰਦਾਂ, ਇਸੇ ਢੰਗ ਦੇ ਨਾਲ ਸੰਤਾ ਸਿੰਘ ਉਮੈਦਪੁਰੀ ਹੋਣੀ ਤੇ ਬੀਬੀ ਸਤਵੰਤ ਕੌਰ, ਉਹਨਾਂ ਨਾਲ ਕੋਈ ਗੱਲ ਸ਼ਾਇਦ ਇਸ ਲਿਸਟ ਦੇ ਬਾਰੇ ਨਹੀਂ ਹੈ। ਉਹਨਾਂ ਨੂੰ ਲਿਸਟ ਅਖਬਾਰਾਂ ਚੋਂ ਕਹਿੰਦੇ ਨੇ ਪਤਾ ਲੱਗੀ ਹੈ। ਹੋਰ ਵੀ ਬਹੁਤ ਸਾਰੇ ਸੱਜਣ ਹੋਣਗੇ ਜਿਨ੍ਹਾਂ ਨਾਲ ਰਾਏ ਨਹੀਂ ਕੀਤੀ ਗਈ।
ਤਾਂ ਅੰਦਰੋਂ ਇੱਕ ਸਵਾਲ ਇਹ ਉੱਠਦਾ, ਤਾਂ ਫੈਸਲਾ ਕੌਣ ਕਰਦੇ ਨੇ? ਕੀ ਗਿਆਨੀ ਹਰਪ੍ਰੀਤ ਸਿੰਘ ਆਪਣੇ ਆਪ ਕਰਦੇ ਨੇ, ਜਾਂ ਜੇ ਉਹ ਆਪਣੇ ਆਪ ਨਹੀਂ ਕਰਦੇ ਤਾਂ ਉਹ ਕਿਹੜੇ ਸੱਜਣ ਨੇ, ਕਿਹੜੇ ਆਗੂ ਨੇ ਜਿਹੜੇ ਫਾਈਨਲੀ ਇਸ ਪਾਰਟੀ ਦੇ ਫੈਸਲਿਆਂ ਨੂੰ ਪ੍ਰਭਾਵਿਤ ਕਰਦੇ ਨੇ ਤੇ ਚਲਾ ਰਹੇ ਨੇ? ਇਹ ਸਵਾਲ ਜਿਹੜਾ ਉੱਠਿਆ। ਔਰ ਇਸੇ ਮਾਮਲੇ ਦੇ ਵਿੱਚ ਇਕਬਾਲ ਸਿੰਘ ਝੁੰਦਾ ਉਹਨਾਂ ਨਾਲ ਗੱਲ ਕੀਤੀ ਗਈ, ਕਿਉਂਕਿ ਝੁੰਦਾ ਹੋਣੀਂ ਜਿਹੜੀ ਅਕਾਲੀ ਦਲ ਦੀ ਹਾਰ ਤੋਂ ਬਾਅਦ ਬਣੀ ਕਮੇਟੀ ਸੀ, ਜਿਹਦਾ ਨਾਂ ਹੀ ਝੁੰਦਾ ਕਮੇਟੀ ਪਿਆ, ਕਿ ਸ਼੍ਰੋਮਣੀ ਅਕਾਲੀ ਦਲ ਬਾਰ-ਬਾਰ ਕਿਉਂ ਹਾਰ ਰਿਹਾ, ਜਦੋਂ ਸੌ ਤੋਂ ਵੱਧ ਹਲਕੇ ਦੇ ਵਿੱਚ ਜਾ ਕੇ ਜੋ ਉਹਨਾਂ ਨੇ ਰਿਪੋਰਟ ਇਕੱਠੀ ਕੀਤੀ ਸੀ, ਜਿਹਨੂੰ ਲਾਗੂ ਸੁਖਬੀਰ ਸਿੰਘ ਬਾਦਲ ਉਹਨਾਂ ਦੀ ਪ੍ਰਧਾਨਗੀ ਵਾਲੇ ਅਕਾਲੀ ਦਲ ਨੇ ਨਹੀਂ ਕੀਤਾ, ਜਿਹਨੂੰ ਲਾਗੂ ਕਰਨ ਦਾ ਤਹੱਈਆ ਜਾਂ ਪ੍ਰਤੀਬੱਧਤਾ ਜਾਂ ਉਹਦੇ ਪ੍ਰਤੀ ਇੱਕ ਆਸਥਾ ਦਿਖਾਈ ਕਿ ਇਹਨੂੰ ਅਸੀਂ ਲਾਗੂ ਕਰਾਂਗੇ ਡੈਮੋਕ੍ਰੇਸੀ ਦੇ ਮਾਮਲੇ ਦੇ ਵਿੱਚ, ਉਹ ਸੀ ਸ਼੍ਰੋਮਣੀ ਅਕਾਲੀ ਦਲ ਪੁਨਰ ਸੁਰਜੀਤ। ਤੇ ਜਾਂ ਪੰਜ ਮੈਂਬਰੀ ਕਮੇਟੀ ਜਿਹਨੇ ਉਹ ਮੈਂਬਰਸ਼ਿਪ ਕੱਟ ਦੇ ਦੌਰਾਨ ਵੀ ਲੋਕਾਂ ਦੇ ਵਿੱਚ ਇਸ ਗੱਲ ਦਾ ਪ੍ਰਚਾਰ ਕੀਤਾ। ਤੇ ਹੁਣ ਝੁੰਦਾ ਕਮੇਟੀ 'ਚ ਕੀ ਸੀ? ਝੁੰਦਾ ਕਮੇਟੀ 'ਚ ਇੱਕ ਤਾਂ ਇਹ ਵੀ ਸੀਗਾ ਕਿ ਇੱਕ ਪਰਿਵਾਰਵਾਦ ਨਹੀਂ ਹੋਏਗਾ, ਇੱਕ ਪਰਿਵਾਰ ਇੱਕ ਅਹੁਦੇ ਦੀ ਗੱਲ ਹੋਏਗੀ, ਇੱਕ ਪਰਿਵਾਰ ਇੱਕ ਟਿਕਟ ਦੀ ਗੱਲ ਤਾਂ ਇਹਨਾਂ ਦੇ ਇਜਲਾਸ 'ਚ ਵੀ ਕੀਤੀ ਗਈ, ਮਤਿਆਂ ਦੇ ਰੂਪ ਦੇ ਵਿੱਚ ਵੀ ਕੀਤੀ ਗਈ। ਔਰ ਇਸੇ ਢੰਗ ਦੇ ਨਾਲ ਜਿਹੜੇ ਅਹੁਦੇਦਾਰ ਹੋਣਗੇ, ਜਿਹੜੇ ਸਿੱਖਾਂ 'ਚੋਂ ਆਉਣਗੇ, ਸਿੱਖੀ ਨਾਲ ਸੰਬੰਧਿਤ, ਉਹ ਸਾਬਤ ਸੂਰਤ ਹੋਣਗੇ, ਉਹ ਕੋਈ ਘੱਟੋ ਘੱਟ ਪਤਿਤ ਉਸ ਐਂਗਲ ਤੋਂ ਨਹੀਂ ਹੋਣਗੇ। ਹਾਂ, ਦੂਜੇ ਧਰਮਾਂ ਦਾ ਕੋਈ ਆ ਗਿਆ ਉਹਦੇ ਨਾਲ ਕੋਈ ਗੱਲ ਨਹੀਂ ਹੈ। ਇਹ ਗੱਲਾਂ ਜਿਹੜੀਆਂ ਨੇ ਇਹਦੇ ਤੇ ਵੀ ਸਵਾਲ ਉੱਠ ਖੜੇ ਹੋਏ ਨੇ। ਤਾਂ ਝੁੰਦਾ ਸਾਹਿਬ ਨਾਲ ਗੱਲ ਹੋਈ ਤਾਂ ਉਹ ਕਹਿ ਰਹੇ ਨੇ ਕਿ ਬਿਲਕੁਲ ਸਾਨੂੰ ਹੁਕਮਨਾਮਿਆਂ ਦੇ ਮੁਤਾਬਕ ਹੀ ਗੱਲ ਕਰਨੀ ਚਾਹੀਦੀ ਹੈ, ਔਰ ਇਹ ਗੱਲਾਂ ਜਿਹੜੀਆਂ ਅਸੀਂ ਮੰਨੀਆਂ ਹੋਈਆਂ ਨੇ ਲਿਖਤੀ ਤੌਰ ਤੇ, ਮਤਿਆਂ ਦੇ ਤੌਰ ਦੇ ਉੱਤੇ ਵੀ, ਆਪਸ ਦੇ ਤੌਰ ਦੇ ਉੱਤੇ ਸੀ, ਇਹਦੇ ਨਾਲ ਉਹ ਪਾਰਟੀ ਪਲੇਟਫਾਰਮ ਤੇ ਗੱਲ ਵੀ ਰੱਖਣਗੇ ਆਪਣੀ, ਔਰ ਗੱਲ ਕਰਕੇ ਇਹਨੂੰ ਕਿਸੇ ਤਰੀਕੇ ਦੇ ਨਾਲ ਇਹਨਾਂ ਮਾਮਲਿਆਂ ਨੂੰ ਨਜਿੱਠਣ ਦੀ ਗੱਲ ਕੀਤੀ ਜਾਏਗੀ। ਤੇ ਇੱਕ ਹੋਰ ਸੂਚਨਾ ਉਹ ਇਹ ਹੈ ਕਿ ਅਗਲੇ ਕੁਝ ਹੀ ਦਿਨਾਂ ਦੇ ਵਿੱਚ ਬੀਬੀ ਸਤਵੰਤ ਕੌਰ ਪੰਜ ਚਾਰੇ ਦੂਜੇ ਮੈਂਬਰਾਂ ਨੂੰ ਨਾਲ ਲੈ ਕੇ, ਜਿਹੜੇ ਪੰਜ ਮੈਂਬਰੀ ਕਮੇਟੀ ਸੀ, ਸੰਭਵ ਹੈ ਕਿ ਗਿਆਨੀ ਹਰਪ੍ਰੀਤ ਸਿੰਘ ਨਾਲ ਬੈਠ ਕੇ ਮੁਲਾਕਾਤ ਹੋਵੇ ਔਰ ਉਹ ਗੱਲਬਾਤ ਦੇ ਵਿੱਚ ਜਿਹੜੇ ਜਿਹੜੇ ਉਹਨਾਂ ਦੇ ਇਤਰਾਜ਼ ਨੇ ਜਾਂ ਵੱਖ-ਵੱਖ ਤਰੀਕੇ ਨੇ, ਉਹਨਾਂ ਦੇ ਲਈ ਉਹਨਾਂ ਨੂੰ ਕਿਹਾ ਜਾਏ ਕਿ ਇਹਨਾਂ ਨੂੰ ਤੁਸੀਂ ਹੁਕਮਨਾਮਿਆਂ ਨੂੰ ਪ੍ਰੋਪਰਲੀ ਲਾਗੂ ਕਰੋ, ਕਿਸੇ ਵੀ ਤਰੀਕੇ ਦੇ ਨਾਲ ਕਰੋ। ਤਾਂ ਕੀ ਹੁਣ ਜਿਵੇਂ ਪਹਿਲੇ ਅਹੁਦੇਦਾਰ ਐਲਾਨੇ ਗਏ ਸੀਗੇ, ਜਿਹੜੇ ਅਹੁਦੇਦਾਰਾਂ ਦੇ ਵਿੱਚੋਂ ਬਾਅਦ ਦੇ ਵਿੱਚੋਂ ਕੁਝ ਤਬਦੀਲੀ ਕਰਨੀ ਪਈ, ਕੁਝ ਲੋਕਾਂ ਨੂੰ ਸੀਨੀਅਰ ਮੀਤ ਪ੍ਰਧਾਨ ਬਣਾਉਣਾ ਪਿਆ, ਕੁਝ ਨੂੰ ਕਿੱਥੇ ਬਣਾਉਣਾ ਪਿਆ, ਇਹਨਾਂ ਮਾਮਲਿਆਂ ਦੇ ਵਿੱਚ ਵੀ ਇਹ ਵੀ ਆ ਰਿਹਾ ਕਿ ਕਿਉਂ ਨਹੀਂ ਕੁਝ ਲੋਕ ਜਿਨ੍ਹਾਂ ਦੀ ਪਸੰਦਗੀ ਤੇ ਨਾਪਸੰਦਗੀ ਦੀ ਗੱਲ ਹੈ ਲੋਕਾਂ ਦੇ ਵਿੱਚ, ਜਿਹੜੇ ਪੁਰਾਣੇ ਅਕਾਲੀ ਦਲ ਦੇ ਵਿੱਚ ਉਸੇ ਢੰਗ ਦੇ ਨਾਲ ਸੀਗੇ ਪਦਵੀਆਂ ਦੇ ਉੱਤੇ, ਕੀ ਉਹਨਾਂ ਨੂੰ ਰੱਖਿਆ ਜਾਣਾ ਚਾਹੀਦਾ ਜਾਂ ਨਹੀਂ ਰੱਖਿਆ ਜਾਣਾ ਚਾਹੀਦਾ। ਪਰ ਉਹਨਾਂ ਦਾ ਇਹ ਕਹਿਣਾ ਇੱਕ ਲੰਮਾ ਪੋਲੀਟੀਕਲ ਤਜਰਬਾ ਹੈ, ਬਿਨਾਂ ਪੋਲੀਟੀਕਲ ਤਜਰਬੇ ਤੋਂ ਪਾਰਟੀ ਨਹੀਂ ਚੱਲਦੀ। ਇਹ ਵਿਊ ਪੁਆਇੰਟ ਨੇ ਆਪੋ ਆਪਣੇ ਇੱਕ ਅਕਾਲੀ ਦਲ ਦੇ ਵਿੱਚ ਆ ਰਹੇ। ਤਾਂ ਜਿਹੜੇ ਇਹ ਵਿਊ ਪੁਆਇੰਟ ਨੇ, ਇਹਨਾਂ ਦਾ ਨਿਬੇੜਾ ਕਿਵੇਂ ਕੀਤਾ ਜਾਏਗਾ? ਕੀ ਗਿਆਨੀ ਹਰਪ੍ਰੀਤ ਸਿੰਘ ਕੋਲ ਐਡੀ ਉਹਨਾਂ ਦੀ ਸਥਾਪਤੀ ਹੋ ਗਈ ਹੈ ਪ੍ਰਧਾਨਗੀ ਦੀ ਕਿ ਉਹ ਆਪਣੇ ਢੰਗ ਨਾਲ ਫੈਸਲਾ ਲੈ ਸਕਣ ਕਿ ਮੇਰਾ ਫੈਸਲਾ ਇਹ ਹੈ ਦੋਨੇ ਮਾਮਲਿਆਂ ਦੇ ਵਿੱਚ, ਦੋਨੇ ਗੱਲਾਂ ਸੁਣ ਕੇ ਉਹਨਾਂ ਦਾ ਜੋ ਫਾਈਨਲ ਫੈਸਲਾ ਹੋਊ, ਕੀ ਇਹ ਪ੍ਰਵਾਨ ਕੀਤਾ ਜਾਏਗਾ ਜਾਂ ਉਸ ਪਾਸੇ ਵੱਲ ਚੱਲ ਸਕਦਾ? ਇਹ ਆਪਣੇ ਆਪ ਦੇ ਵਿੱਚ ਹੀ ਇੱਕ ਸਵਾਲ ਹੈ ਉਸ ਪੱਧਰ ਦੇ ਉੱਤੇ ਜਾ ਕੇ। ਤੇ ਦੂਜੀ ਗੱਲ ਇਹ ਵੀ ਹੈ ਕਿ ਲਗਾਤਾਰ ਜਿਹੜਾ ਮੀਟਿੰਗਾਂ ਦਾ ਸਿਲਸਿਲਾ ਜਾਂ ਬਾਕੀ ਹੈ, ਜਿਹੜੇ ਪ੍ਰਧਾਨ ਇਸ ਲੈਵਲ ਦੇ ਬਣਾਏ ਨੇ, ਜਿਨ੍ਹਾਂ ਦੇ ਉੱਤੇ ਕਈਆਂ ਤੇ ਇਹ ਲੱਗ ਰਿਹਾ ਕਿ ਉਹਨਾਂ ਨੇ ਮੈਂਬਰਸ਼ਿਪ ਵੀ ਪ੍ਰੋਪਰ ਕੱਟੀ ਨਹੀਂ, ਜਿਨ੍ਹਾਂ ਨੇ ਜਿਨ੍ਹਾਂ ਨੇ ਕੱਟੀ ਆ ਉਹ ਪਿੱਛੇ ਰਹਿ ਗਏ। ਕੀ ਹੁਣ ਉਵੇਂ ਇਹ ਕੁਝ ਤਬਦੀਲੀਆਂ ਹੋਣਗੀਆਂ ਪੀਐਸਸੀ 'ਚ? ਇਹ ਵੀ ਇੱਕ ਸਵਾਲ ਆ ਰਿਹਾ ਕਿ ਜਿਹੜੀ ਮੈਰਿਟ ਬਣੀ ਹੈ, ਜਿਨ੍ਹਾਂ ਦੀ ਨਾਮ ਨਾਮਾਂ ਦੀ ਤਰਤੀਬ ਹੈ ਪੀਐਸਸੀ ਦੇ ਵਿੱਚ, ਉਹ ਕਿਸ ਪੈਮਾਨੇ ਤੇ ਨਾਮ ਲਿਖੇ ਗਏ ਨੇ? ਸੰਤਾ ਸਿੰਘ ਉਮੈਦਪੁਰੀ ਪੱਚੀਵੇਂ ਨੰਬਰ ਤੇ ਕਿਵੇਂ ਨੇ? ਕੋਈ ਬੰਦਾ ਦੂਜੇ ਤੇ ਕੌਣ ਆਏ, ਤੀਜੇ ਤੇ ਕੌਣ ਆਏ, ਚੌਥੇ ਤੇ, ਇਹ ਇੱਕ ਸੀਨੀਅਰਟੀ ਟਾਈਪ ਦੀ ਗੱਲ ਹੁੰਦੀ ਹੈ। ਉਹ ਕੋਈ ਪੈਮਾਨਾ ਹੁੰਦਾ, ਪੈਮਾਨੇ ਕੀ ਨੇ? ਕੀ ਪੈਮਾਨੇ ਜਿਹੜਾ ਜ਼ਿਆਦਾ ਵਾਰ ਐਮਪੀ ਐਮਐਲਏ ਬਣਿਆ, ਜਿਹੜਾ ਬਹੁਤ ਪੁਰਾਣਾ ਕੋਈ ਅਹੁਦੇਦਾਰ ਹੈ, ਬਾਰ-ਬਾਰ ਅਹੁਦੇਦਾਰੀਆਂ ਪਹਿਲੇ ਪੁਰਾਣੇ ਅਕਾਲੀ ਦਲ ਚ ਵੱਡੀਆਂ ਸੀ, ਜਾਂ ਕੀ ਕਾਰਨ ਨੇ ਉਹਦੇ ਵਿੱਚ? ਨਾਰਮਲੀ ਤਾਂ ਇਹ ਵੀ ਫਿਰ ਹੋ ਜਾਂਦਾ ਕਿ ਜੇਕਰ ਉੱਪਰੋਂ ਆਉਣਾ ਤਾਂ ਸ਼੍ਰੋਮਣੀ ਕਮੇਟੀ ਦੇ ਸਾਬਕਾ ਪ੍ਰਧਾਨ ਤਾਂ ਜ਼ਿਆਦਾ ਹੀ ਉੱਪਰ ਆਉਣੇ ਚਾਹੀਦੇ ਸੀ। ਦੋਨੋਂ ਪ੍ਰਧਾਨ ਜੀ ਤੋਂ ਬਾਅਦ ਤੁਰੰਤ ਉਹਨਾਂ ਦਾ ਹੀ ਨਾਂ, ਜੇ ਸੀਨੀਅਰਟੀ ਉਸ ਤਰ੍ਹਾਂ ਦੀ ਬਣਦੀ ਕਿ ਐਸਜੀਪੀਸੀ ਦਾ ਪ੍ਰਧਾਨ ਹੋਣਾ ਆਪਦੇ ਆਪ 'ਚ ਇੱਕ ਵੱਡੀ ਗੱਲ ਹੁੰਦੀ ਹੈ, ਜਿਵੇਂ ਕਿਸੇ ਵੀ ਅਕਾਲੀ ਦਲ ਦੇ ਪ੍ਰਧਾਨ ਤੋਂ ਬਾਅਦ ਸ਼੍ਰੋਮਣੀ ਕਮੇਟੀ ਪ੍ਰਧਾਨ ਦਾ ਨਾਮ ਲਿਖਿਆ ਜਾਂਦਾ ਬੜੀ ਵਾਰ। ਪਰ ਇਹ ਆਪੋ ਆਪਣੇ ਤਰੀਕੇ ਨਾਲ ਲਿਖੇ ਨੇ, ਉਹ ਪੈਮਾਨਾ ਕੀ ਹੈ? ਸ਼ਾਇਦ ਇਹ ਪੈਮਾਨੇ ਡਿਸਕਸ ਨਹੀਂ ਹੋਏ, ਗੱਲ ਨਹੀਂ ਹੋਈ, ਤਰਤੀਬ ਕਿਸ ਤਰੀਕੇ ਦੀ ਬਣ ਗਈ। ਇਹ ਬਹੁਤ ਸਾਰੇ ਸਵਾਲ ਨੇ ਅਜੇ ਜਿਹੜੇ ਅੰਦਰ ਖਾਤੇ ਨੇ। ਇਹ ਗੱਲ ਸਾਰੇ ਪ੍ਰਵਾਨ ਕਰ ਰਹੇ ਨੇ ਅਕਾਲੀ ਦਲ ਪੁਨਰ ਸੁਰਜੀਤ ਦੇ ਵਿੱਚ ਕਿ ਪਹਿਲਾਂ ਸੁਸਤੀ ਸੀ, ਹੁਣ ਐਕਟਿਵਨੈਸ ਆਈ ਹੈ, ਫਟਾਫਟ ਫੈਸਲੇ ਕੁਝ ਹੋਣ ਲੱਗੇ ਨੇ। ਅਗਲੇ ਇੱਕ ਅੱਧੇ ਦਿਨ ਦੇ ਵਿੱਚ ਹੀ ਵਿਜ਼ਨ ਡਾਕੂਮੈਂਟ ਲਗਭਗ ਨੇੜੇ ਤੇੜੇ ਹੈ, ਕੁਝ ਚਰਚਾ ਕਰਕੇ ਸੀਨੀਅਰ ਲੀਡਰਸ਼ਿਪ ਦੇ ਵਿੱਚ ਸ਼ਾਇਦ ਉਹ ਵੀ ਪਬਲਿਕ ਦੇ ਸਾਹਮਣੇ ਰੱਖਿਆ ਜਾਏ। ਪਰ ਜਿਹੜੀਆਂ ਆਪਸ ਦੇ ਵਿੱਚ ਫਾਲਟ ਲਾਈਨਜ਼ ਨੇ, ਆਪਸ ਦੇ ਵਿੱਚ ਇੱਕ ਅੰਦਰੂਨੀ ਵਖਰੇਵੇਂ ਨੇ, ਇਹਨਾਂ ਨੂੰ ਕਿਸ ਢੰਗ ਦੇ ਨਾਲ ਸੋਲਵ ਕਰਕੇ ਇਹ ਅਕਾਲੀ ਦਲ ਅੱਗੇ ਵੱਧਦਾ, ਉਹਦਾ ਇੰਪੈਕਟ ਉਦੋਂ ਬਾਅਦ ਦਿਖਾਈ ਦੇਣਾ ਇਸ ਪੱਧਰ ਦੇ ਉੱਤੇ, ਔਰ ਉਹ ਪ੍ਰਭਾਵ ਦਿਖਾਈ ਦੇਣਾ। ਤੇ ਇਹ ਪ੍ਰਭਾਵ ਜੁੜਿਆ ਹੋਇਆ ਅਕਾਲ ਤਖਤ ਸਾਹਿਬ ਦੇ ਹੁਕਮਨਾਮਿਆਂ ਨਾਲ, ਇਹ ਸੰਗਤ ਦੀਆਂ ਭਾਵਨਾਵਾਂ ਦੇ ਨਾਲ, ਪੰਥ ਤੇ ਪੰਜਾਬ ਦੇ ਮੁੱਦਿਆਂ ਦੇ ਨਾਲ। ਤੇ ਜੇ ਉਹ ਚਾਹੁੰਦੇ ਨੇ ਕਿ ਇੱਕ ਨਵੀਂ ਪਾਰਟੀ, ਜਿਹੜੀ ਪਾਰਟੀ ਉਹ ਉਸ ਤਰ੍ਹਾਂ ਦੀ ਅਗਵਾਈ ਕਰਕੇ ਆਵੇ, ਤਾਂ ਉਹਦਾ ਕੰਮ ਕਰਨ ਦਾ ਤਰੀਕਾ, ਉਹਦੀ ਬਣਤਰ, ਉਹਦੇ ਫੈਸਲੇ ਲੈਣ ਦੀ ਪ੍ਰਕਿਰਿਆ ਤੇ ਉਹਦਾ ਏਜੰਡਾ, ਇਹ ਸਾਰਿਆਂ ਤੋਂ ਦੇਖ ਕੇ ਕੁੱਲ ਪ੍ਰਭਾਵ ਬਣਦਾ ਕਿ ਕਿੱਧਰ ਨੂੰ ਜਾ ਰਹੇ ਨੇ, ਕਿੱਧਰ ਨੂੰ ਨਹੀਂ। ਅਗਲੇ ਕੁਝ ਸਮੇਂ ਦੇ ਵਿੱਚ ਸ਼ਾਇਦ ਇਸ ਅਕਾਲੀ ਦਲ ਦੇ ਲਈ ਤੇ ਗਿਆਨੀ ਹਰਪ੍ਰੀਤ ਸਿੰਘ ਲਈ ਵੀ ਕੁਝ ਟੈਸਟ ਨੇ, ਜਿਹੜੇ ਟੈਸਟ ਵੈਸੇ ਪੋਲੀਟੀਕਲ ਪਾਰਟੀਆਂ 'ਚ ਹਰ ਸਮੇਂ ਹੀ ਹੁੰਦੇ ਨੇ, ਤੇ ਉਹ ਕਿਵੇਂ ਇਹ ਸਾਰੇ ਕੁਨਬੇ ਨੂੰ ਨਾਲ ਲੈ ਕੇ ਚੱਲਦੇ ਨੇ, ਕਿਵੇਂ ਆਪਸਦਾਰੀ ਦੇ ਵਿੱਚ ਕਿਸੇ ਕੰਸੈਂਸਸ ਤੇ ਕਿਸੇ ਆਮ ਸਹਿਮਤੀ ਵਾਲੇ ਪੁਆਇੰਟ ਤੇ ਪਹੁੰਚਿਆ ਜਾਂਦਾ, ਲੀਡਰਸ਼ਿਪ ਦੀ ਜਿਹੜੀ ਸਟਰਕਚਰ ਹੈ, ਢਾਂਚਾ ਹੈ, ਉਹ ਕਿਵੇਂ ਬਣ ਕੇ ਅੱਗੇ ਤੁਰਨ ਲੱਗਦਾ ਬਿਨਾਂ ਕਿਸੇ ਵਿਵਾਦਾਂ ਦੇ ਵਿੱਚੋਂ, ਇਹ ਸਵਾਲ ਹੱਲ ਕਰਨ ਵਾਲੇ ਹੈਗੇ ਨੇ। ਔਰ ਆਉਣ ਵਾਲੇ ਦਿਨਾਂ ਦੇ ਵਿੱਚ ਇੱਧਰ ਦੇਖ ਪੰਜਾਬ ਦੀ ਸਿਆਸਤ ਦੇ ਵਿੱਚ ਇਹਨਾਂ ਵੱਲ ਨਜ਼ਰ ਰਹੇਗੀ ਲੋਕਾਂ ਦੀ ਕਿਸੇ ਨਾ ਕਿਸੇ ਰੂਪ ਦੇ ਵਿੱਚ।